ਰਾਧਾ ਸੁਆਮੀ ਸਾਧ ਸੰਗਤ ਜੀ। ਸੰਗਤ ਜੀ, ਅੱਜ ਆਪਾਂ ਹਜ਼ੂਰ ਮਹਾਰਾਜ ਸਾਵਨ ਸਿੰਘ ਜੀ ਹੋਰਾਂ ਦੀ ਜੀਵਨੀ ਦਾ ਭਾਗ ਪਹਿਲਾ ਸੁਣਾਂਗੇ। ਡੇਰੇ ਦੀ ਨੀਂਹ ਤਾਂ ਬਾਬਾ ਜੈਮਲ ਸਿੰਘ ਜੀ ਮਹਾਰਾਜ ਨੇ ਰੱਖੀ ਸੀ, ਪਰ ਅੱਜ ਵਾਲੇ ਡੇਰੇ ਦੇ ਅਸਲ ਨਿਰਮਾਤਾ ਹਜ਼ੂਰ ਮਹਾਰਾਜ ਸਾਵਨ ਸਿੰਘ ਜੀ ਸਨ। ਉਹਨਾਂ ਦੇ ਸਮੇਂ ਵਿੱਚ ਡੇਰੇ ਨੇ ਬਹੁਤ ਤਰੱਕੀ ਕੀਤੀ ਅਤੇ ਡੇਰਾ ਇੱਕ ਕੱਚੀ ਕੋਠੜੀ ਤੋਂ ਤਰੱਕੀ ਕਰਦਾ ਹੋਇਆ ਇੱਕ ਛੋਟੀ ਜਿਹੀ ਖੂਬਸੂਰਤ ਬਸਤੀ ਬਣ ਗਿਆ। ਹਜ਼ੂਰ ਮਹਾਰਾਜ ਸਾਵਨ ਸਿੰਘ ਜੀ ਦਾ ਜਨਮ ਮਿਤੀ ਪੰਜ ਸਾਵਣ ਵੀਹ ਜੁਲਾਈ ਸੰਨ ਅਠਾਰਾਂ ਸੌ ਅਠਵੰਜਾ ਨੂੰ ਮੰਗਲਵਾਰ ਵਾਲੇ ਦਿਨ ਉਹਨਾਂ ਦੇ ਨਾਨਕੇ ਪਿੰਡ ਜਟਾਣੇ ਵਿੱਚ ਹੋਇਆ। ਆਪ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਮਹਿਮਾ ਸਿੰਘ ਵਾਲੇ ਦੇ ਇੱਕ ਪਤਵੰਤੇ ਗਰੇਵਾਲ ਪਰਿਵਾਰ ਵਿੱਚੋਂ ਸਨ। ਹਜ਼ੂਰ ਦੇ ਦਾਦਾ ਸਰਦਾਰ ਸ਼ੇਰ ਸਿੰਘ ਜੀ ਸਨ, ਜੋ ਸੰਨ ਉੱਨੀ ਸੌ ਚੌਦਾਂ ਤੱਕ ਜੀਵਤ ਰਹੇ ਅਤੇ ਇੱਕ ਸੌ ਪੰਦਰਾਂ ਸਾਲ ਦੀ ਉਮਰ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਆਪ ਦੇ ਪਿਤਾ ਸਰਦਾਰ ਕਾਬਲ ਸਿੰਘ ਜੀ ਫੌਜ ਵਿੱਚ ਸੂਬੇਦਾਰ ਮੇਜਰ ਸਨ। ਉੱਨੀ ਦਿਨੀਂ ਅੰਗਰੇਜ਼ ਸਰਕਾਰ ਦੁਆਰਾ ਭਾਰਤੀਆਂ ਨੂੰ ਮਿਲਣ ਵਾਲਾ ਇਹ ਸਭ ਤੋਂ ਉੱਚਾ ਪਦ ਸੀ। ਹਜ਼ੂਰ ਮਹਾਰਾਜ ਦੀ ਮਾਤਾ ਦਾ ਸ਼ੁਭ ਨਾਮ ਮਾਤਾ ਜੀਵਨੀ ਜੀ ਸੀ। ਆਪ ਦਾ ਪਰਿਵਾਰ ਇਲਾਕੇ ਵਿੱਚ ਤਿੰਨ ਗੁਣਾਂ ਕਰਕੇ ਪ੍ਰਸਿੱਧ ਸੀ: ਸਰੀਰਕ ਸੁੰਦਰਤਾ, ਉਹ ਉੱਚੇ ਸੁੱਚੇ ਨੇਕ ਜੀਵਨ ਅਤੇ ਸੇਵਾ ਅਤੇ ਸਾਧੂ ਪ੍ਰੇਮ ਲਈ। ਸਾਧੂ ਮਹਾਤਮਾ ਉਹਨਾਂ ਦੇ ਘਰ ਸਦਾ ਆਉਂਦੇ ਜਾਂਦੇ ਰਹਿੰਦੇ ਸਨ। ਉਹਨਾਂ ਨੂੰ ਭੋਜਨ, ਬਸਤਰ ਅਤੇ ਰਸਤੇ ਵਾਸਤੇ ਖਰਚ ਪਾਣੀ ਤਾਂ ਮਿਲਦਾ ਹੀ ਸੀ, ਪਰ ਹੋਰ ਵੀ ਜਿਸ ਵਸਤੂ ਦੀ ਉਹਨਾਂ ਨੂੰ ਲੋੜ ਹੁੰਦੀ ਮਿਲ ਜਾਂਦੀ ਸੀ। ਹਜ਼ੂਰ ਦੇ ਜਨਮ ਤੋਂ ਤਿੰਨ ਸਾਲ ਪਹਿਲਾਂ ਹੀ ਇੱਕ ਮਹਾਤਮਾ ਨੇ ਭਵਿੱਖਬਾਣੀ ਕੀਤੀ ਸੀ ਕਿ ਇਸ ਘਰ ਵਿੱਚ ਇੱਕ ਮਹਾਨ ਤੇਜਸਵੀ ਬਾਲਕ ਦਾ ਜਨਮ ਹੋਵੇਗਾ, ਜੋ ਰੱਬ ਦਾ ਭਗਤ ਹੋਵੇਗਾ ਤੇ ਜਿਹੜਾ ਨਾਮ ਜਿਹਦਾ ਨਾਮ ਸਾਰੇ ਸੰਸਾਰ ਵਿੱਚ ਫੈਲੇਗਾ। ਹਜ਼ੂਰ ਦੇ ਜਨਮ ਲੈਣ ਤੋਂ ਦੋ ਦਿਨ ਬਾਅਦ ਹਜ਼ੂਰ ਦੇ ਦਾਦਾ ਸਰਦਾਰ ਸ਼ੇਰ ਸਿੰਘ ਜੀ ਨੇ ਲਾਗੇ ਦੇ ਪਿੰਡ ਗੁੱਜਰਵਾਲ ਦੇ ਗੁਰਦੁਆਰੇ ਦੇ ਗ੍ਰੰਥੀ ਨੂੰ ਪੋਤਾ ਹੋਣ ਦਾ ਸਮਾਚਾਰ ਸੁਣਾਇਆ ਤਾਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਵਾਕ ਲਿਆ ਤੇ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਤਾਂ ਬਾਲਕ ਦਾ ਨਾਮ ਸੱਸੇ ਉੱਤੇ ਸਾਵਣ ਸਿੰਘ ਰੱਖਦੇ ਹਨ।
ਬਾਬਾ ਸ਼ੇਰ ਸਿੰਘ ਜੀ ਨੇ ਪ੍ਰਸੰਨ ਹੋ ਕੇ ਕਿਹਾ ਕਿ ਪਿਛਲੇ ਦੋ ਦਿਨਾਂ ਤੋਂ ਉਹਨਾਂ ਦੇ ਚਿੱਤ ਵਿੱਚ ਬਾਰ-ਬਾਰ ਇਹੀ ਨਾਮ ਆ ਰਿਹਾ ਸੀ। ਪਿਛਲੇ ਸਾਲ ਵਰਖਾ ਰੁੱਤ ਵਿੱਚ ਵਰਖਾ ਬਿਲਕੁਲ ਨਹੀਂ ਸੀ ਹੋਈ। ਗਰਮੀ ਨਾਲ ਖੇਤੀਆਂ ਸੜ ਗਈਆਂ ਸਨ। ਇਸ ਸਾਲ ਵੀ ਅਜੇ ਤੱਕ ਵਰਖਾ ਨਹੀਂ ਸੀ ਹੋਈ। ਖੇਤ ਤੇ ਰੁੱਖ ਬੂਟੇ ਸੁੱਕਦੇ ਜਾਂਦੇ ਸਨ ਅਤੇ ਭਿਆਨਕ ਕਾਲ ਪੈਣ ਦਾ ਡਰ ਸੀ। ਕਿਸਾਨ ਇੱਕ ਮਹੀਨੇ ਤੋਂ ਅਸਮਾਨ ਵੱਲ ਅੱਖਾਂ ਚੁੱਕੀ ਤੱਕੀ ਜਾਂਦੇ ਸਨ। ਪਰ ਹਜ਼ੂਰ ਦੇ ਜਨਮ ਲੈਣ ਵਾਲੇ ਦਿਨ ਸਵੇਰ ਤੋਂ ਸ਼ਾਮ ਤੱਕ ਵਰਖਾ ਹੁੰਦੀ ਰਹੀ ਅਤੇ ਉਸ ਤੋਂ ਬਾਅਦ ਤਾਂ ਪੂਰਾ ਮਹੀਨਾ ਹੀ ਚੰਗੀ ਬਾਰਿਸ਼ ਹੁੰਦੀ ਰਹੀ। ਖੂਹ ਤੇ ਤਲਾਬ ਸਭ ਭਰ ਗਏ, ਸੁੱਕੇ ਖੇਤ ਹਰੇ ਹੋਣ ਲੱਗੇ। ਸਭਨਾਂ ਦੀ ਜ਼ੁਬਾਨ ਤੇ ਇਹੋ ਸੀ ਕਿ ਬਾਲਕ ਬੜੇ ਭਾਗਾਂ ਵਾਲਾ ਹੈ। ਇਸ ਨੇ ਆਉਂਦਿਆਂ ਹੀ ਸਭ ਕੁਝ ਹਰਾ ਭਰਾ ਕਰ ਦਿੱਤਾ। ਨਾਲ ਹੀ ਤਾਂ ਕਾ ਕਾਲ ਦੇ ਲੱਛਣ ਦਿਸ ਰਹੇ ਸਨ। ਹਜ਼ੂਰ ਦਾ ਬਾਲਪਣ। ਹਜ਼ੂਰ ਦੀ ਮਾਤਾ ਜੀਵਣੀ ਜੀ ਫਰਮਾਉਂਦੇ ਹਨ ਕਿ ਇੱਕ ਨਿਰਾਲ ਨਿਰਾਲੀ ਗੱਲ ਤਾਂ ਹਜ਼ੂਰ ਦੇ ਬਾਲਪਨ ਤੋਂ ਹੀ ਵੇਖਣ ਵਿੱਚ ਆਉਂਦੀ ਸੀ। ਹਜ਼ੂਰ ਛੋਟੀ ਉਮਰ ਵਿੱਚ ਕਦੀ ਵੀ ਰੋਂਦੇ ਚਿੱਲਾਉਂਦੇ ਨਹੀਂ ਸਨ ਤੇ ਨਾ ਹੀ ਹੋਰਨਾਂ ਬਾਲਕਾਂ ਵਾਂਗ ਕਿਸੇ ਚੀਜ਼ ਤੋਂ ਡਰਦੇ ਸਨ। ਬਾਲਪਨ ਤੋਂ ਹੀ ਉਹਨਾਂ ਦਾ ਸੁਭਾਅ ਨਿਡਰ ਸੀ ਅਤੇ ਸ਼ੁਰੂ ਤੋਂ ਹੀ ਖਾ ਖੁਸ਼ ਤਬੀਅਤ ਸਨ। ਦੋ ਤਿੰਨ ਮਹੀਨੇ ਦੀ ਉਮਰ ਵਿੱਚ ਹੀ ਇਹ ਆਦਤ ਸੀ ਕਿ ਸਵੇਰੇ ਚਾਰ ਵਜੇ ਜਾਗ ਪੈਂਦੇ ਤੇ ਪਲੰਘ ਉੱਪਰ ਪਏ ਪਏ ਦੀਵੇ ਦੀ ਲਾਟ ਵੱਲ ਟਿਕਟਿਕੀ ਲਗਾ ਕੇ ਦੇਖਦੇ ਰਹਿੰਦੇ। ਪਹਿਲਾਂ ਤਾਂ ਪਲੰਘ ਉੱਪਰ ਚੁੱਪਚਾਪ ਲੇਟੇ ਰਹਿੰਦੇ ਅਤੇ ਦਿਨ ਚੜ੍ਹੇ ਆਪਣੀ ਮਿੱਠੀ ਸੁਰ ਵਿੱਚ ਗਣਾਉਣ ਗੁਣਗੁਣਾਉਣ ਲੱਗ ਜਾਂਦੇ। ਕਈ ਵਾਰ ਲੰਮੇ ਪਏ ਪਏ ਆਪਣੇ ਆਪ ਹੀ ਮੁਸਕਰਾਉਂਦੇ ਤੇ ਹੱਸਦੇ ਰਹਿੰਦੇ। ਸੁੰਦਰ ਤੇ ਪਿਆਰੇ ਇੰਨੇ ਸਨ ਕਿ ਹਰ ਇੱਕ ਜੀਅ ਉਹਨਾਂ ਨੂੰ ਗੋਦੀ ਚੁੱਕਣ ਨੂੰ ਕਰਦਾ। ਇਹੀ ਸੁੰਦਰਤਾ ਤਾਂ ਬਿਰਧ ਅਵਸਥਾ ਤੱਕ ਰਹੀ। ਮਾਤਾ ਜੀ ਦੇ ਚੁੱਕਣ ਤੇ ਉਹਨਾਂ ਕੋਲ ਖੁਸ਼ੀ ਨਾਲ ਚਲੇ ਜਾਂਦੇ। ਆਪ ਦਾ ਆਹਾਰ ਬਲਪਨ ਤੋਂ ਹੀ ਬਹੁਤ ਘੱਟ ਸੀ, ਪਰ ਥੋੜ੍ਹਾ ਖਾਣ ਨਾਲ ਵੀ ਸਰੀਰ ਦੀ ਸੁੰਦਰਤਾ ਤੇ ਸ਼ਕਤੀ ਵਿੱਚ ਕੋਈ ਕਮੀ ਨਹੀਂ ਸੀ। ਜਦ ਸਵੇਰੇ ਮਾਤਾ ਜੀ ਸੁਖਮਨੀ ਸਾਹਿਬ ਅਤੇ ਜਪੁਜੀ ਸਾਹਿਬ ਦਾ ਪਾਠ ਕਰਦੇ ਤਾਂ ਆਪ ਚੁੱਪਚਾਪ ਲੇਟ ਕੇ ਬੜੇ ਧਿਆਨ ਨਾਲ ਸੁਣਦੇ ਰਹਿੰਦੇ। ਪਾਠ ਸੁਣਦਿਆਂ ਸੁਣਦਿਆਂ ਕਦੇ-ਕਦੇ ਆਪ ਦਾ ਮੁਖੜਾ ਮਿੱਠੀ ਮੁਸਕਾਨ ਨਾਲ ਖਿੜ ਜਾਂਦਾ। ਹਜ਼ੂਰ ਬਲਪਣ ਵਿੱਚ ਘਰੋਂ ਬਾਹਰ ਦੂਜੇ ਮੁਲਕਾਂ ਬਾਲਕਾਂ ਨਾਲ ਬੜਾ ਘੱਟ ਖੇਡਣ ਜਾਂਦੇ। ਬਹੁਤਾ ਸਮਾਂ ਆਪਣੇ ਵਿਹੜੇ ਵਿੱਚ ਜਾਂ ਘਰ ਦੇ ਵਿਹੜੇ ਵਿੱਚ ਹੀ ਖੇਡਦੇ ਰਹਿੰਦੇ। ਉੱਥੇ ਹੋਰ ਬਾਲਕ ਵੀ ਆ ਜਾਂਦੇ। ਪੜ੍ਹਾਈ ਦੇ ਦਿਨਾਂ ਵਿੱਚ ਵੀ ਆਪ ਇਕੱਲਿਆਂ ਹੀ ਪੜ੍ਹਿਆ ਕਰਦੇ ਸਨ। ਪੁਸਤਕਾਂ ਨੂੰ ਬੜਾ ਸਾਂਭ ਕੇ ਤੇ ਸਾਫ਼ ਸੁਥਰਾ ਰੱਖਦੇ ਸਨ। ਆਪ ਨੂੰ ਸਫਾਈ ਰੱਖਣ ਦੀ ਸ਼ੁਰੂ ਤੋਂ ਆਦਤ ਸੀ। ਆਪ ਦੇ ਹੱਥਾਂ, ਕਾਪੀਆਂ, ਕਿਤਾਬਾਂ ਤੇ ਕੱਪੜਿਆਂ ਉੱਤੇ ਕਦੀ ਸਿਆਹੀ ਦਾ ਧੱਬਾ ਨਹੀਂ ਸੀ ਦਿਸਦਾ।
ਮਾਤਾ ਜੀ ਰੋਜ਼ ਜਪੁਜੀ ਸਾਹਿਬ ਦਾ ਪਾਠ ਕਰਦੇ ਹੁੰਦੇ ਸਨ। ਜਦ ਤੱਕ ਪਾਠ ਨਾ ਕਰ ਲੈਂਦੇ, ਕੁਝ ਖਾਂਦੇ ਪੀਂਦੇ ਨਹੀਂ ਸਨ। ਇੱਕ ਵਾਰੀ ਜਦੋਂ ਹਜ਼ੂਰ ਦੀ ਉਮਰ ਨੌਂ ਸਾਲ ਦੀ ਸੀ, ਮਾਤਾ ਜੀ ਨੂੰ ਬਹੁਤ ਜ਼ੋਰ ਦਾ ਬੁਖਾਰ ਚੜ੍ਹ ਗਿਆ। ਦੋ ਤਿੰਨ ਦਿਨ ਤਾਪ ਵਿੱਚ ਵੀ ਇਸ਼ਨਾਨ ਕਰਕੇ ਨੇਮ ਅਨੁਸਾਰ ਪਾਠ ਕਰਦੇ ਰਹੇ, ਪਰ ਚੌਥੇ ਦਿਨ ਤਾਪ ਨੇ ਇੰਨਾ ਨਿਢਾਲ ਕਰ ਦਿੱਤਾ ਕਿ ਉੱਠਣਾ ਵੀ ਔਖਾ ਹੋ ਗਿਆ। ਚਿੱਤ ਲੇਟੇ ਲੇਟੇ ਆਪ ਵਾਹਿਗੁਰੂ ਤੋਂ ਖਿਮਾ ਮੰਗ ਰਹੇ ਸਨ ਤਾਂ ਹਜ਼ੂਰ ਜੀ ਨੇ ਉਹਨਾਂ ਕੋਲ ਆ ਕੇ ਪੁੱਛਿਆ, ਮਾਂ ਜੀ, ਪਾਠ ਨਹੀਂ ਕਰਨਾ? ਮਾਤਾ ਜੀ ਨੂੰ ਬਿਮਾਰ ਦੇਖ ਕੇ ਬੋਲੇ, ਮੈਂ ਪਾਠ ਕਰ ਦਿਆਂ, ਅਤੇ ਪਾਠ ਸ਼ੁਰੂ ਕਰ ਦਿੱਤਾ। ਮਾਤਾ ਜੀ ਨੇ ਜੀ ਦੀ ਹੈਰਾਨੀ ਦਾ ਕੋਈ ਅੰਤ ਨਾ ਰਿਹਾ ਜਦ ਬਾਲਕ ਨੇ ਅਠੱਤੀ ਪੌੜੀਆਂ ਤੇ ਇੱਕ ਸ਼ਲੋਕ ਵਿੱਚ ਲਿਖੀ ਪੂਰੀ ਰਚਨਾ ਦਾ ਪਾਠ ਬੜੇ ਪ੍ਰੇਮ ਤੇ ਸ਼ੁੱਧ ਉਚਾਰਨ ਨਾਲ ਪੂਰਾ ਕਰ ਦਿੱਤਾ। ਮਾਤਾ ਜੀ ਦੇ ਨੇਤਰਾਂ 'ਚੋਂ ਖੁਸ਼ੀ ਦੇ ਹੰਝੂ ਵਗਣ ਲੱਗ ਪਏ। ਮਾਤਾ ਜੀ ਨੇ ਆਪ ਨੂੰ ਗਲ ਨਾਲ ਲਗਾਇਆ ਤੇ ਬੜਾ ਪਿਆਰ ਕੀਤਾ। ਦਿਨ ਚੜ੍ਹਦਿਆਂ ਹੀ ਇਹ ਗੱਲ ਪੂਰੇ ਪਿੰਡ ਵਿੱਚ ਧੁੰਮ ਗਈ ਕਿ ਛੋਟੇ ਸਰਦਾਰ ਨੇ ਇਸ ਨਿੱਕੀ ਜਿਹੀ ਉਮਰ ਵਿੱਚ ਹੀ ਜਪੁਜੀ ਸਾਹਿਬ ਦਾ ਪਾਠ ਸੁਣਾ ਦਿੱਤਾ ਹੈ। ਲੋਕਾਂ ਦੇ ਝੁੰਡਾਂ ਦੇ ਝੁੰਡ ਆਉਣ ਲੱਗੇ। ਜਦੋਂ ਲਾਗਲੇ ਪਿੰਡ ਗੁੱਜਰਵਾਲ ਤੇ ਨਾਰੰਗਵਾਲ ਤੋਂ ਕੁਝ ਨੰਬਰਦਾਰ ਆਏ ਤਾਂ ਮਾਤਾ ਜੀ ਨੇ ਉਹਨਾਂ ਨੂੰ ਕਿਹਾ, ਭਰਾ ਜੀ, ਐਵੇਂ ਕਿਸੇ ਤੇ ਕਿਸੇ ਨੇ ਝੂਠ ਕਹਿ ਦਿੱਤਾ ਹੈ, ਬਾਲ ਨੂੰ ਤਾਂ ਕੁਝ ਵੀ ਨਹੀਂ ਆਉਂਦਾ। ਪਰ ਲੋਕਾਂ ਨੂੰ ਭਲਾ ਕੌਣ ਰੋਕੇ। ਮਾਤਾ ਜੀ ਤੰਗ ਆ ਕੇ ਦੂਜੇ ਦਿਨ ਬਾਲ ਨੂੰ ਲੈ ਕੇ ਆਪਣੇ ਪੇਕੇ ਪਿੰਡ ਜਟਾਣਾ ਚਲੇ ਗਏ। ਸੋਚਿਆ ਕਿ ਇੱਕ ਤਾਂ ਇਹਦਾ ਰੂਪ ਪੁੰਨਿਆ ਦੇ ਚੰਨ ਵਰਗਾ ਹੈ, ਦੂਜਾ ਤੇਜ਼ ਬੁੱਧੀ ਤੇ ਮਿੱਠੀਆਂ ਭੋਲੀਆਂ ਗੱਲਾਂ, ਕਿਤੇ ਇਹਨੂੰ ਨਜ਼ਰ ਨਾ ਲੱਗ ਜਾਏ। ਉਹਨਾਂ ਦੇ ਪਿਤਾ ਪਾਸ ਆਏ ਅਤੇ ਇੱਕ ਮਹਾਤਮਾ ਨੇ ਕਿਹਾ, ਪੁੱਤਰੀ, ਇਸ ਦੇ ਦਰਸ਼ਨ ਕਰਨ ਨਾਲ ਤਾਂ ਲੱਗੀ ਹੋਈ ਬੁਰੀ ਨਜ਼ਰ ਵੀ ਠੀਕ ਹੋ ਜਾਂਦੀ ਹੈ, ਭਲਾ ਇਹਨੂੰ ਕਿਸ ਦੀ ਨਜ਼ਰ ਲੱਗ ਸਕਦੀ ਹੈ? ਮਾਤਾ ਜੀ ਨੇ ਕਿਹਾ, ਨਾ ਮਹਾਰਾਜ, ਮੇਰੇ ਬੱਚੇ ਨੂੰ ਲੁਕਿਆ ਛਿਪਿਆ ਹੀ ਰਹਿਣ ਦਿਓ। ਜੇ ਤੁਹਾਡੀ ਇਹ ਗੱਲ ਚਾਰੇ ਪਾਸੇ ਧੁੰਮ ਗਈ ਤਾਂ ਲੋਕਾਂ ਕੋਲੋਂ ਪੱਲਾ ਛਡਾਉਣਾ ਔਖਾ ਹੋ ਜਾਏਗਾ। ਹਜ਼ੂਰ ਨੇ ਮੁੱਢਲੀ ਵਿੱਦਿਆ ਨਾਰੰਗਵਾਲ ਪਿੰਡ ਦੇ ਸਕੂਲ ਵਿੱਚੋਂ ਪ੍ਰਾਪਤ ਕੀਤੀ। ਨਾਰੰਗਵਾਲ ਦੀ ਹੱਦ ਮਹਿਮਾ ਸਿੰਘ ਵਾਲੇ ਦੇ ਨਾਲ ਲੱਗਦੀ ਹੈ। ਹਜ਼ੂਰ ਦਾ ਸਕੂਲ ਘਰ ਤੋਂ ਇੱਕ ਮੀਲ ਦੂਰ ਸੀ। ਆਪ ਰੋਜ਼ ਸਕੂ ਸਵੇਰੇ ਸਕੂਲ ਜਾਂਦੇ ਤੇ ਤੀਜੇ ਪਹਿਰ ਵਾਪਸ ਮੁੜਦੇ। ਇਸ ਤੋਂ ਬਾਅਦ ਹਜ਼ੂਰ ਗੁੱਜਰਾਂਵਾਲ ਦੇ ਮਿਡਲ ਸਕੂਲ ਵਿੱਚ ਦਾਖਲ ਹੋ ਗਏ। ਗੁੱਜਰਵਾਲ ਦਾ ਸਕੂਲ ਹਜ਼ੂਰ ਦੇ ਘਰ ਤੋਂ ਦੋ ਢਾਈ ਮੀਲ ਦੂਰ ਸੀ। ਹਜ਼ੂਰ ਪੈਦਲ ਹੀ ਸਕੂਲ ਜਾਂਦੇ ਹੁੰਦੇ ਸਨ। ਆਪ ਸਵੇਰੇ ਸਕੂਲ ਜਾਂਦੇ, ਦੁਪਹਿਰ ਦਾ ਖਾਣਾ ਡੱਬੇ ਵਿੱਚ ਨਾਲ ਲੈ ਜਾਂਦੇ ਤੇ ਸ਼ਾਮ ਨੂੰ ਪੜ੍ਹ ਕੇ ਵਾਪਸ ਆਉਂਦੇ।
ਹਜ਼ੂਰ ਬਾਲਪਨ ਤੋਂ ਹੀ ਬਹੁਤ ਜ਼ਹੀਨ ਤੇ ਮਿਹਨਤੀ ਸਨ। ਆਪ ਜਮਾਤ ਵਿੱਚ ਸਦਾ ਅੱਵਲ ਆਉਂਦੇ। ਆਪ ਆਪਣੇ ਅਧਿਆਪਕਾਂ, ਉਸਤਾਦਾਂ ਦਾ ਪਿਤਾ ਸਮਾਨ ਸਤਿਕਾਰ ਕਰਦੇ ਸਨ। ਆਪ ਦੇ ਆਦਰ ਭਰੇ ਵਿਵਹਾਰ ਤੇ ਨੇਕ ਵਿਚਾਰਾਂ ਕਰਕੇ ਅਧਿਆਪਕ ਸਦਾ ਹੀ ਉਹਨਾਂ ਨਾਲ ਖੁਸ਼ ਰਹਿੰਦੇ ਸਨ। ਹਜ਼ੂਰ ਕਦੀ-ਕਦੀ ਆਪ ਆਪਦੇ ਫਾਰਸੀ ਦੇ ਉਸਤਾਦ ਜੀ ਦੀ ਗੱਲ ਕਰਦੇ ਹੁੰਦੇ ਸਨ। ਆਪ ਫਰਮਾਉਂਦੇ ਸਨ ਕਿ ਉਹ ਬੜੇ ਉਹ ਆਪ ਖੂਹ ਵਿੱਚੋਂ ਪਾਣੀ ਕੱਢ ਕੇ ਮੁੰਸ਼ੀ ਜੀ ਨੂੰ ਇਸ਼ਨਾਨ ਕਰਾਉਂਦੇ ਸਨ ਅਤੇ ਉਹਨਾਂ ਦੇ ਘਰ ਦਾ ਸਾਰਾ ਕੰਮ ਖੁਸ਼ੀ-ਖੁਸ਼ੀ ਕਰਦੇ ਹੁੰਦੇ ਸਨ। ਵਿੱਦਿਆ ਪ੍ਰਾਪਤੀ ਤੋਂ ਬਾਅਦ ਨੌਕਰੀ ਦੇ ਦਿਨਾਂ ਵਿੱਚ ਵੀ ਹਜ਼ੂਰ ਆਪਣੇ ਪੁਰਾਣੇ ਉਸਤਾਦਾਂ ਨੂੰ ਸਮੇਂ-ਸਮੇਂ ਕੋਈ ਨਾ ਕੋਈ ਚੀਜ਼ ਭੇਟਾ ਕਰਦੇ ਰਹਿੰਦੇ ਸਨ। ਹਜ਼ੂਰ ਦੇ ਇੱਕ ਉਸਤਾਦ ਪੰਡਤ ਦੌਲਤ ਰਾਮ ਆਪ ਦੇ ਰਿਟਾਇਰ ਹੋਣ ਤੋਂ ਬਾਅਦ ਕਈ ਵਾਰ ਡੇਰੇ ਆ ਕੇ ਮਿਲਿਆ ਕਰਦੇ ਸਨ। ਹਜ਼ੂਰ ਉਹਨਾਂ ਦਾ ਬੜਾ ਸਨਮਾਨ ਕਰਦੇ ਸਨ। ਪੰਡਤ ਜੀ ਦੱਸਦੇ ਹਨ ਕਿ ਹਜ਼ੂਰ ਐਬਟਾਬਾਦ ਤੇ ਮਰੀ ਪਹਾੜ ਤੋਂ ਉਹਨਾਂ ਲਈ ਗਰਮ ਪੱਟੀ ਦੇ ਥਾਨ ਭੇਜਿਆ ਕਰਦੇ ਸਨ। ਪੰਡਤ ਜੀ ਕਹਿੰਦੇ ਸਨ ਕਿ ਅਸੀਂ ਸ਼ੁਰੂ ਤੋਂ ਹੀ ਕਹਿੰਦੇ ਹੁੰਦੇ ਸਾਂ ਕਿ ਇਹ ਲੜਕਾ ਇੱਕ ਦਿਨ ਬਹੁਤ ਵੱਡਾ ਇਨਸਾਨ ਬਣੇਗਾ। ਗੁੱਜਰਾਂਵਾਲ ਸਕੂਲ ਤੋਂ ਪਾਸ ਹੋਣ ਤੋਂ ਬਾਅਦ ਹਜ਼ੂਰ ਲੁਧਿਆਣਾ ਦੇ ਮਿਸ਼ਨ ਹਾਈ ਸਕੂਲ ਵਿੱਚ ਦਾਖਲ ਹੋਏ। ਲੁਧਿਆਣਾ ਮਹਿਮਾ ਸਿੰਘ ਵਾਲੇ ਤੋਂ ਚੌਦਾਂ ਮੀਲ ਹੈ। ਉਹਨਾਂ ਦਿਨਾਂ ਵਿੱਚ ਲੁਧਿਆਣਾ ਧੂਰੀ ਰੇਲ ਦੀ ਲਾਈਨ ਨਹੀਂ ਸੀ ਚੱਲੀ। ਹਜ਼ੂਰ ਹਰ ਸ਼ਨੀਵਾਰ ਸਕੂਲ ਤੋਂ ਬਾਅਦ ਪੈਦਲ ਚੱਲ ਕੇ ਮਹਿਮਾ ਸਿੰਘ ਵਾਲੇ ਆਉਂਦੇ ਅਤੇ ਸੋਮਵਾਰ ਨੂੰ ਸਵੇਰੇ ਲੁਧਿਆਣੇ ਲਈ ਚੱਲ ਪੈਂਦੇ। ਜਦ ਸੋਮਵਾਰ ਨੂੰ ਘਰੋਂ ਤੁਰਦੇ ਤਾਂ ਇੱਕ ਹਫ਼ਤੇ ਦਾ ਰਾਸ਼ਨ, ਆਟਾ, ਦਾਲਾਂ ਆਦਿ ਖੁਦ ਚੱਕ ਕੇ ਨਾਲ ਲੈ ਜਾਂਦੇ। ਇਸ ਤਰ੍ਹਾਂ ਉਹਨਾਂ ਨੂੰ ਪੈਦਲ ਤੁਰਨ ਤੇ ਸੈਰ ਕਰਨ ਦਾ ਅਭਿਆਸ ਬਲਪਨ ਤੋਂ ਹੀ ਹੋ ਗਿਆ ਸੀ। ਬਾਅਦ ਵਿੱਚ ਅੱਸੀ ਪਚਾਸੀ ਸਾਲ ਦੀ ਉਮਰ ਵਿੱਚ ਵੀ ਹਜ਼ੂਰ ਸਤਸੰਗ ਵਾਸਤੇ ਪਹਾੜਾਂ ਵਿੱਚ ਕਈ-ਕਈ ਮੀਲ ਚੱਲ ਪੈਂਦੇ ਸਨ, ਜਿੱਥੇ ਕਿ ਉਹਨਾਂ ਦਿਨਾਂ ਵਿੱਚ ਮੋਟਰ ਦੀ ਸਵਾਰੀ ਵਾਸਤੇ ਸੜਕਾਂ ਹੀ ਨਹੀਂ ਸਨ। ਪਹਾੜਾਂ ਦੀ ਚੜ੍ਹਾਈ ਹਜ਼ੂਰ ਇਸ ਫੁਰਤੀ ਨਾਲ ਚੜ੍ਹਦੇ ਕਿ ਵੱਡੇ-ਵੱਡੇ ਜਵਾਨ ਵੀ ਥੱਕ ਕੇ ਪਿੱਛੇ ਰਹਿ ਜਾਂਦੇ। ਰਾਧਾ ਸੁਆਮੀ ਜੀ।